ਡੈਮੋਕ੍ਰੇਟਿਕ ਪਾਰਟੀ ਆਫ਼ ਇੰਡੀਆ ਅੰਬੇਡਕਰ DPI ਵੱਲੋਂ ਅੱਜ ਕੋਤਵਾਲੀ ਚੌਂਕ ਵਿੱਚ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਬੁੱਤ ਤੇ ਫੁੱਲ ਮਾਲਾ ਭੇਟ ਕਰਕੇ ਸ਼ਰਧਾਂਜਲੀ ਦਿੱਤੀ ਗਈ। ਇਹ ਸ਼ਰਧਾਂਜਲੀ 500 ਮੁਹਾਰ ਯੋਧਿਆਂ ਦੀ ਯਾਦ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਕੇ ਦਿੱਤੀ ਗਈ। ਜ਼ਿਕਰਯੋਗ ਹੈ ਕਿ 1 ਜਨਵਰੀ 1818 ਦੀ ਬਹਾਦਰੀ, ਜਿਸ ਵਿੱਚ ਭੀਮ ਕੋਰੇਗਾਉ ਵਿੱਚ 500 ਮੁਹਾਰ ਯੋਧਿਆਂ ਨੇ 28,000 ਪੇਸ਼ਵਾਂ ਨਾਲ ਜੰਗ ਲੜ ਕੇ ਜਿੱਤ ਪ੍ਰਾਪਤ ਕੀਤੀ ਅਤੇ ਉਹਨਾਂ 500 ਮਹਾਨ ਯੋਧਿਆਂ ਨੂੰ ਡਾਕਟਰ ਅੰਬੇਦਕਰ ਜੀ ਦੇ ਬੁੱਤ ਤੇ ਫੁੱਲ ਮਾਲਾ ਭੇਟ ਕਰਕੇ ਸ਼ਰਧਾਂਜਲੀ ਭੇਟ ਕੀਤੀ ਗਈ। AV Punjab News ਦੀ ਖਾਸ ਰਿਪੋਰਟ।
ਅੱਜ ਅਸੀਂ ਡੈਮੋਕ੍ਰੇਟਿਕ ਪਾਰਟੀ ਆਫ ਇੰਡੀਆ ਵੱਲੋਂ ਅੱਜ ਅਸੀਂ ਅੰਮ੍ਰਿਤਸਰ ਕੋਤਵਾਲੀ ਚੌਂਕ ਦੇ ਵਿੱਚ ਜਿੱਥੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਬੁੱਤ ਲੱਗਾ, ਅੱਜ ਅਸੀਂ ਉੱਥੇ ਇਕੱਠੇ ਹੋਏ ਹਾਂ। ਅੱਜ ਦੇ ਦਿਨ ਸਨ 1818 ਦੀ ਗੱਲ ਆ, ਭੀਮਾ ਕੋਰੇਗਾਉਂ ਦਾ ਇੱਕ ਇਤਿਹਾਸ ਆ ਕਿ ਜਿਹਦੇ ਵਿੱਚ 28,000 ਸੈਨਾ ਦੇ ਨਾਲ 500 ਜਿਹੜੇ ਮੁਹਾਰ ਸੀ, ਉਹਨਾਂ ਨੇ ਇੱਕ ਬੜਾ ਤਗੜਾ ਯੁੱਧ ਕੀਤਾ ਸੀ, ਜਿਹਦੇ ਵਿੱਚ 500 ਮੁਹਾਰ ਸ਼ਹੀਦ ਹੋਏ ਸੀ। ਅੱਜ ਡੈਮੋਕ੍ਰੇਟਿਕ ਪਾਰਟੀ ਆਫ ਇੰਡੀਆ ਵੱਲੋਂ ਅੱਜ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਫੁੱਲ ਮਾਲਾ ਭੇਟ ਕਰਕੇ ਜਿਹੜੇ 500 ਮੁਹਾਰ ਸ਼ਹੀਦ ਹੋਏ, ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ।
ਠੀਕ ਹੈ ਜੀ।